Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਆ ਤੁਹਾਨੂੰ ਦਿਖਾ ਰਹੇ ਜੀ ਚੁੰਨੀਆਂ ਦੀ ਵੈਰਾਈਟੀ। ਤੁਹਾਨੂੰ ਪਤਾ ਹੀ ਹੈਗਾ ਵੀ ਦੀਵਾਲੀ ਸੇਲ ਮੇਲਾ ਚੱਲੀ ਜਾਂਦਾ ਜੀ Bhraava Di Hatti ਉੱਤੇ ਗਿਫਟ ਬਹੁਤ ਦਿੱਤੇ ਜਾ ਰਹੇ ਨੇਗੇ ਦੀਵਾਲੀ ਸੇਲ ਮੇਲੇ ਦੇ ਉੱਤੇ ਜੀ। ਦੁਪੱਟਾ ਜੀ ਦੇਖੋ, ਬਰਬਰੀ ਦੁਪੱਟਾ ਕਾਟਨ ਦਾ, ਪੂਰਾ ਵਧੀਆ ਵੱਡਾ ਦੁਪੱਟਾ ਜੀ ਇਹ ਜਮਾ ਕੋਟਨ ਬਰਬਰੀ ਦੇ ਉੱਤੇ ਸਿਰਫ ਸੌ ਰੁਪਏ ਦਾ ਕਰਤਾ ਜੀ ਇਹ। ਸੌ ਰੁਪਏ ਦਾ ਦੁਪੱਟਾ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ। ਇਹਦੇ ਵਿੱਚ ਡਿਜ਼ਾਈਨਿੰਗ ਥੋੜ੍ਹਾ ਜਿਹਾ ਵੱਡਾ ਚੈੱਕ ਵੀ ਹੈਗਾ ਗਾ, ਉਹਦਾ ਰੇਟ ਵੀ ਸੌ ਹੀ ਕਰਤਾ ਜੀ। ਆਹ ਦੇਖੋ ਜੀ, ਕਾਟਨ ਦੇ ਉੱਤੇ ਹੈ ਜੀ ਇਹ। ਉਹ ਜਮਾ ਬਿਲਕੁਲ ਬਰੀਕ ਬਰਬਰੀ ਚੈੱਕ ਸੀ, ਇਹ ਥੋੜ੍ਹਾ ਜਿਹਾ ਵੱਡਾ ਚੈੱਕ ਆ ਗਿਆ। ਰੇਟ ਸਿਰਫ ਸੌ ਰੁਪਈਆ। ਸੇਲ ਮੇਲਾ ਚੱਲਦਾ ਜੀ Bhraava Di Hatti ਦੇ ਉੱਤੇ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਲਾਈਕ ਕਰੋ। ਦੁਪੱਟੇ ਲੈ ਲਓ ਕਿੰਨੇ ਮਰਜ਼ੀ, ਇਹਦੇ ਵਿੱਚ ਬਹੁਤ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਹੈਗਾ। ਵਾਈਟ ਵੈਰਾਈਟੀ ਬਹੁਤ ਕੁਆਂਟੀਟੀ 'ਚ ਪਹੁੰਚ ਚੁੱਕੀ ਹੈ ਜੀ। ਆਹ ਦੇਖੋ ਜੀ, ਇੱਕ ਟੈਬੀ ਦਾ ਦੁਪੱਟਾ ਹੈਗਾ ਇਹ, ਜਿਹੜਾ ਕਿ ਸਾਡੇ ਕੋਲੇ ਪਰਮਾਨੈਂਟ ਹਜ਼ਾਰਾਂ ਹੀ ਦੁਪੱਟਾ ਵੇਚ ਗਿਆ ਜੀ। ਇਹਦੇ ਵਿੱਚ ਰੰਗ ਪਹਿਲਾਂ ਖਤਮ ਹੋ ਗਿਆ ਸੀਗਾ ਦੁਪੱਟਾ, ਦੁਬਾਰੇ ਦੁਪੱਟੇ ਆ ਗਏ ਜੀ। ਇਹ ਜਿਹੜੇ ਗਾਹਕ ਮੁੜ ਕੇ ਗਏ ਸੀ ਉਹਨਾਂ ਨੂੰ ਦੱਸਿਆ ਜਾਂਦਾ ਵੀ ਦੁਬਾਰੇ ਦੁਪੱਟੇ ਪਹੁੰਚ ਚੁੱਕੇ ਨੇ, ਜਿੰਨੇ ਮਰਜ਼ੀ ਲੈ ਸਕਦੇ ਹੋ ਜੀ। ਇਹ ਡੇਢ ਸੌ ਦਾ ਦੁਪੱਟਾ ਕਰਤਾ ਜੀ ਇਹ ਟੈਬੀ ਦਾ। ਢਾਈ ਮੀਟਰ ਦਾ ਦੁਪੱਟਾ ਜੀ, ਪੂਰਾ ਰੰਗ ਕਰਾ ਕੇ ਟੋਪੋ ਟੋਪ ਦੁਪੱਟਾ ਬਣਦਾ ਜੀ। ਬਹੁਤ ਵਧੀਆ ਦੁਪੱਟੇ ਦੀ ਕੁਆਲਿਟੀ ਬਣਦੀ ਹੈ ਜੀ ਇਹਦੀ। ਡੇਢ ਸੌ ਦੇ ਵਿੱਚ ਕਰਤਾ ਜੀ ਇਹ। Bhraava Di Hatti ਦੇ ਉੱਤੇ ਸੇਲ ਮੇਲਾ ਚੱਲੀ ਜਾਂਦਾ ਜੀ। ਹਰ ਕਿਸਮ ਦੇ ਦੁਪੱਟਿਆਂ ਦਾ ਭਾਰੀ ਸੇਲ ਮੇਲਾ ਚੱਲੀ ਜਾਂਦਾ ਹੈਗਾ। ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲੀ ਜਾਂਦਾ ਜੀ। ਦੀਵਾਲੀ ਸੇਲ ਮੇਲਾ, ਦੀਵਾਲੀ ਸੇਲ ਮੇਲਾ ਜੀ। ਆਹ ਦੇਖੋ, ਮਸਲੀਨ ਦਾ ਦੁਪੱਟਾ ਜੀ ਇਹ, ਬਿਲਕੁਲ ਢਾਈ ਮੀਟਰ ਦਾ ਦੁਪੱਟਾ ਹੋਊਗਾ, ਪਿਓਰ ਮਸਲੀਨ ਹੈ ਜੀ ਜਮਾ ਬਿਲਕੁਲ ਗੰਢੇ ਦੇ ਪੱਤ ਵਰਗੀ ਜਿਹਨੂੰ ਕਹਿੰਦੇ, ਵਧੀਆ ਮਸਲੀਨ ਜਮਾ। ਸਿਰਫ ਦੋ ਸੌ ਰੁਪਈਏ ਦਾ ਜੀ, ਦੋ ਸੌ ਰੁਪਈਏ ਦਾ ਕਰਤਾ ਜੀ ਇਹ। Bhraava Di Hatti ਦੇ ਉੱਤੇ ਸੇਲ ਮੇਲਾ ਚੱਲੀ ਜਾਂਦਾ ਜੀ ਦੋ ਸੌ ਰੁਪਈਏ ਦੇ ਵਿੱਚ। ਔਰਗੈਂਜਾ ਦੁਪੱਟਾ, ਔਰਗੈਂਜਾ ਦੁਪੱਟਾ ਜੀ ਸਿਰਫ ਡੇਢ ਸੌ ਦਾ ਹੀ ਕਰਤਾ ਜੀ ਇਹ। ਢਾਈ ਮੀਟਰ ਦਾ ਦੁਪੱਟਾ ਹੋਊਗਾ ਜੀ, ਡੇਢ ਸੌ ਦੇ ਵਿੱਚ ਹੀ ਕਰਤਾ ਜੀ ਇਹ ਔਰਗੈਂਜਾ ਦਾ ਦੁਪੱਟਾ। ਦੁਪੱਟਿਆਂ ਦੀ ਵੈਰਾਈਟੀ ਸਾਰੀ ਪਹੁੰਚ ਚੁੱਕੀ ਹੈ ਜੀ, ਜਿੰਨੀ ਮਰਜ਼ੀ ਦੁਪੱਟੇ ਲੈ ਸਕਦੇ ਹੋਗੇ। ਹਾਫ ਦਾ ਦੁਪੱਟਾ ਜੀ ਇਹ, ਹਾਫ ਚਲੂਨ ਦਾ ਦੁਪੱਟਾ ਜੀ ਆਪਣਾ, ਸੇਮੀ ਸੇਮੀ ਪਿਓਰ ਕਹਿੰਦੇ ਜਿਹਨੂੰ ਜੀ, ਸਿਰਫ ਸੌ ਰੁਪਈਏ ਦੇ ਵਿੱਚ, ਸੌ ਰੁਪਈਏ ਦੇ ਵਿੱਚ ਸੇਮੀ ਦਾ ਦੁਪੱਟਾ, ਪੂਰਾ ਵਧੀਆ ਦੁਪੱਟਾ ਜੀ ਇਹ। ਚਲੂਨ ਦਾ ਦੁਪੱਟਾ ਜੀ, ਚਲੂਨ ਦਾ ਦੁਪੱਟਾ ਢਾਈ ਮੀਟਰ ਦਾ ਦੁਪੱਟਾ ਹੋਊਗਾ ਜੀ, ਸਿਰਫ ਡੇਢ ਸੌ ਰੁਪਈਏ ਦਾ ਕਰਤਾ ਜੀ ਇਹ। ਡੇਢ ਸੌ ਰੁਪਈਏ ਦੇ ਵਿੱਚ, ਡੇਢ ਸੌ ਦਾ ਕਰਤਾ ਜੀ।
ਪਿਓਰ ਦਾ ਦੁਪੱਟਾ ਜੀ, ਬਿਲਕੁਲ ਫੁੱਲ ਪਿਓਰ ਦਾ, ਜਿਹੜਾ ਗਿੱਲਾ ਜਦੋਂ ਇਕੱਠਾ ਹੁੰਦਾ ਜੀ। ਪਿਓਰ ਦਾ ਦੁਪੱਟਾ ਪੀਕੋ ਕੀਤਾ ਕਤਾਇਆ, ਸਿਰਫ ਡੇਢ ਸੌ ਦੇ ਵਿੱਚ, ਡੇਢ ਸੌ ਦਾ ਕਰਤਾ ਜੀ। Bhraava Di Hatti ਦੇ ਉੱਤੇ ਹਰ ਕਿਸੇ ਦੇ ਦੁਪੱਟਿਆਂ ਦਾ ਭਾਰੀ ਸੇਲ ਮੇਲਾ ਚੱਲੀ ਜਾਂਦਾ ਜੀ। ਕਢਾਈ ਵਾਲਾ ਜੀ ਦੁਪੱਟਾ, ਕੁੜੀਆਂ ਕੱਤਰੇ ਵਾਲੀ ਕੁਆਲਿਟੀ ਹੈ ਜੀ, ਪੂਰੀ ਵਧੀਆ ਕੁਆਲਿਟੀ ਹੈ। ਡਾਈ ਕਰਾਓ ਜਿਹੜਾ ਮਰਜ਼ੀ, ਸਾਰਾ ਦੁਪੱਟਾ ਡਾਈਏਬਲ ਹੈ ਜੀ ਬਿਲਕੁਲ ਇਹ। ਆਹ ਦੇਖੋ ਜੀ, ਨੈਟ ਕਢਾਈ ਹੈ, ਇੰਨੀ ਵਧੀਆ ਕਢਾਈ ਹੈ, ਪੂਰੀ ਭਾਰੇ ਕਢਾਈ ਦਾ ਜਾਲ ਬਣਿਆ ਹੋਇਆ ਜੀ ਨੈਟ ਦਾ ਜਮਾਂ। ਸਿਰਫ ਸੌ ਰੁਪਏ ਦਾ ਕਰਤਾ ਜੀ ਇਹ, ਸੌ ਰੁਪਏ ਦੇ ਵਿੱਚ Bhraava Di Hatti ਤੇ ਸੇਲ ਮੇਲੇ ਤੇ ਸੌ ਰੁਪਏ ਦੇ ਵਿੱਚ ਜੀ। Bhraava Di Hatti ਤੇ ਸੇਲ ਮੇਲੇ ਤੇ ਸੌ ਰੁਪਏ ਦਾ ਦੁਪੱਟਾ ਜੀ ਇਹ। ਆਹ ਦੇਖੋ ਜੀ, ਕੋਟਾ ਡੋਰੀਆ ਦੁਪੱਟਾ, ਕੋਟਾ ਡੋਰੀਆ ਦੁਪੱਟਾ ਸਿਰਫ ਸੌ ਰੁਪਏ ਦਾ ਇਹ ਕਰਤਾ ਜੀ। Bhraava Di Hatti ਦੇ ਉੱਤੇ ਹਰ ਕਿਸੇ ਦੇ ਦੁਪੱਟਿਆਂ ਦਾ ਭਾਰੀ ਸੇਲ ਮੇਲਾ ਚੱਲੀ ਜਾਂਦਾ ਜੀ। ਹਰ ਕਿਸੇ ਦੇ ਦੁਪੱਟੇ, ਸੂਟ, ਭਾਰੀ ਸੇਲ ਮੇਲਾ। Bhraava Di Hatti, bus stand road, Maur Mandi.